ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਣਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਬਾਲਾ ਚੱਕ।
ਔਰ ਤੁਸੀਂ ਸਰਪੰਚ ਹੋ?
ਹਾਂਜੀ, ਵਾਈਫ ਮੇਰੇ ਸਰਪੰਚ ਨੇ।
ਅੱਛਾ, ਤੇ ਕੀ ਪੂਰੀ ਘਟਨਾ ਕੀ ਹੈ?
ਇਹ ਘਟਨਾ ਵੀਰ ਜੀ ਇਹ ਆ ਕਿ ਇਹ ਪਿੰਡ ਦੀ ਸਾਂਝੀ ਜਗ੍ਹਾ ਸੀ ਜਿਹੜੀ 1 ਕਨਾਲ 5 ਮਰਲੇ ਆ, ਤੇ ਇਹ ਪਹਿਲੀ ਪੰਚਾਇਤ ਅਛਰ ਸਿੰਘ ਜੀ ਜਿਨ੍ਹਾਂ ਨੇ ਇਹ ਗੁਰਦੁਆਰੇ ਵੱਡੇ ਨੂੰ ਦਾਨ ਕੀਤੀ ਸੀ। ਤੇ ਇਹ ਆ ਕਿ ਪਹਿਲਾਂ ਇਹਨਾਂ ਦਾ ਚਲੋ ਕੋਈ ਇਦਾਂ ਸਮਝੌਤਾ ਕੋਈ ਚੱਲਦਾ ਸੀ, ਇਹਨਾਂ ਪਹਿਲਾਂ ਬਿਆਨ ਵੀ ਦਿੱਤੇ, ਉਹ ਤੁਹਾਡੇ ਕੋਈ ਮੀਡੀਆ ਰਾਹੀਂ ਪਹਿਲਾਂ ਗਏ ਆ ਵੀ ਇਹ ਵੇਚ ਕੇ ਤੇ ਜੰਜ ਘਰ ਬਣਾਇਆ ਜਾ ਰਿਹਾ। ਤੇ ਉਹਦੇ 'ਚ ਇਹ ਗੱਲ ਹੋਈ ਵੀ ਇਹਨਾਂ ਦਾ ਜੋ ਬਣਦਾ ਸਰਦਾ ਅਸੀਂ ਕਰਾਂਗੇ, ਵੀ ਇਹਨਾਂ ਵੀ ਗੁਰੂ ਘਰ ਤੇ ਲਾਉਣੇ ਆ ਐਸੀ ਭਾਈਚਾਰੇ ਨੇ। ਉਸ ਤੋਂ ਬਾਅਦ 'ਚ ਇਹਨਾਂ ਦੇਣ ਤੋਂ ਇਨਕਾਰ ਕਰਤਾ ਤੇ ਜਿਹੜਾ ਉਸ ਤੋਂ ਬਾਅਦ 'ਚ ਇਹ ਖਲਾਰਾ ਪੈ ਗਿਆ। ਹੁਣ ਉੱਥੇ ਦੁਕਾਨਾਂ ਬਣਾਈਆਂ ਜਾ ਰਹੀਆਂ। ਹੁਣ ਉਹ ਦੁਕਾਨਾਂ ਦਾ ਇਹ ਆ ਕਿ ਜਾਂ ਕਮੇਟੀ ਬਣਾ ਰਹੀ ਆ ਕਿ ਜਾਂ ਅਵਤਾਰ ਸਿੰਘ ਨੂੰ ਬਣਾ ਕੇ ਦੇ ਰਹੇ ਆ।
ਐਸਸੀ ਭਾਈਚਾਰੇ ਦਾ ਕੀ ਰੋਲ ਹੈ ਉਹਦੇ ਵਿੱਚ? ਕਾਹਦੇ ਪੈਸੇ ਮੰਗ ਰਹੇ ਨੇ?
ਵੇਖੋ ਜੀ, ਉਹ ਸਾਂਝੀ ਜਗ੍ਹਾ ਵਾ।
ਹਾਂਜੀ।
ਹਨਾ, ਉਦੋਂ ਇਹਨਾਂ ਨੇ ਕਿਹਾ ਵੀ ਚਲੋ ਜੰਜ ਘਰ ਬਣਾਵਾਂਗੇ।
ਹਾਂਜੀ।
ਜੰਜ ਘਰ ਦੀ ਬਜਾਏ ਇਹਨਾਂ ਫੇਰ ਉੱਥੇ ਲੰਗਰ ਘਰ ਲਿਖਤਾ।
ਹਾਂ।
ਉਹਦੀ ਥਾਂ ਲੰਗਰ ਘਰ ਲਿਖਤਾ। ਫਿਰ ਇਹਨਾਂ ਕਿਹਾ ਵੀ ਚਲੋ ਇਹਨਾਂ ਨੇ ਗੁਰਦੁਆਰੇ ਤੇ ਲਾਉਣੇ ਆ, ਜੋ ਇਹਨਾਂ ਦਾ ਸਰਦਾ ਬਣਦਾ ਇਹਨਾਂ ਨੂੰ ਕਰਾਂਗੇ ਤੇ ਆਪਣਾ ਕੋਈ ਛੱਤ ਦੀ ਰਿਪੇਅਰ ਜਾਂ ਆਪਣਾ ਅੱਗੇ ਥੋੜਾ ਬਹੁਤਾ ਬਰਾਂਡਾ ਬਣਾ ਲੈਣਗੇ। ਪਰ ਹਾਂਜੀ, ਗੁਰਦੁਆਰੇ ਦਾ। ਪਰ ਹੁਣ ਉਹਨਾਂ ਨੇ ਉੱਕਾ ਹੀ ਦੇਣ ਤੋਂ ਮਨਾ ਕਰਤਾ, ਕਹਿੰਦੇ ਇਹਨਾਂ ਦਾ ਬਣਦਾ ਹੀ ਕੱਖ ਨਹੀਂ।
ਤੁਹਾਡਾ ਇਹ ਕਹਿਣਾ ਕਿ ਪੰਚਾਇਤ ਨੂੰ ਤੇ ਐਸਸੀ ਸਮਾਜ ਨੂੰ ਉਹਨਾਂ ਨੇ ਗੁੰਮਰਾਹ ਕੀਤਾ?
ਹਾਂਜੀ ਹਾਂਜੀ, ਗੁੰਮਰਾਹ ਕੀਤਾ ਜੀ।
ਤੇ ਗੁੰਮਰਾਹ
ਕੋਰਟ ਕੇਸ ਚੱਲਦਾ ਇੱਥੇ?
ਹਾਂਜੀ, ਕੋਰਟ ਕੇਸ ਵੀ ਚੱਲਦਾ ਸੀ। ਉਹਦੇ ਵਿੱਚ ਇਹ ਆ ਕਿ ਕਹਿੰਦੇ ਵੀ ਵੱਡੇ ਗੁਰਦੁਆਰੇ ਦੀ ਕਮੇਟੀ ਨੂੰ ਸਟੇ ਮਿਲਿਆ। ਚਲੋ ਜੇ ਉਹਨਾਂ ਨੂੰ ਸਟੇ ਮਿਲਿਆ ਵਾ, ਹੁਣ ਉਹ ਦੁਕਾਨਾਂ ਬਣਾ ਰਹੇ ਆ, ਉਹਦਾ ਕੀ ਮਤਾ ਪਾਇਆ? ਹੁਣ ਇਹ ਕਹਿੰਦੇ ਆ ਵੀ ਉਹ ਸਾਰਾ ਕੁਝ ਕਮੇਟੀ ਕਰਾ ਰਹੀ ਆ, ਦੁਕਾਨਾਂ ਕਮੇਟੀ ਬਣਾ ਰਹੀ ਹੈ ਗੁਰਦੁਆਰੇ ਦੀ। ਜੇ ਉਹ ਬਣਾ ਰਹੇ ਆ ਤੇ ਕੋਈ ਨਹੀਂ, ਉਹਦਾ ਮਤਾ ਦੇ ਦੇਣ, ਉਹਦਾ ਮਤਾ ਵਿਖਾਉਣ ਵੀ ਕੱਲ ਨੂੰ ਅੱਗੇ ਵੀ ਬੋਲੀ ਹੁੰਦੀ ਮਾਘੀ ਤੇ ਮਾਘੀ, ਤੇ ਇਹਨਾਂ ਦੁਕਾਨਾਂ ਦਾ ਵੀ ਫਿਰ ਸਾਰੇ ਪਿੰਡ ਨੂੰ ਹੱਕ ਆ, ਜਿਹੜਾ ਇਹਦਾ ਕਿਰਾਇਆ ਭਰੂਗਾ ਉਹ ਵੀ ਲੈ ਲੇ ਆ ਕੇ।
ਕੌਣ ਜਿਹੜੇ ਉਹ ਕਮੇਟੀ ਦੇ ਆਗੂ ਕੌਣ ਨੇ?
ਇਹ ਮੇਨ ਆਗੂ ਤੇ ਸਰਜੀਤ ਸਿੰਘ ਆ ਤੇ ਬਾਕੀ ਮੈਂਬਰ ਆ। ਜਿਹੜੇ ਪ੍ਰਧਾਨ ਨੇ ਉਹ ਤੇ ਸਰਜੀਤ ਸਿੰਘ ਨੇ।
ਹੁਣ ਇਹਦੇ ਸਬੰਧ ਦੇ ਵਿੱਚ ਕੋਈ ਤੁਸੀਂ ਸ਼ਿਕਾਇਤ ਵੀ ਦਰਜ ਕਰਵਾਈ ਹੈ?
ਹਾਂਜੀ, ਇਹਦੇ 'ਚ ਬਲਾਕ 'ਚ ਵੀ ਕੇਸ ਚੱਲਣ ਦਿਆ ਸੈਕਸ਼ਨ 7 'ਚ ਇਹਦਾ।
ਹੁਣ ਦੁਕਾਨਾਂ ਭਰਾ ਨੇ, ਉਹਦੇ ਪ੍ਰਤੀ ਤੁਸੀਂ ਕੋਈ ਸ਼ਿਕਾਇਤ ਦਰਜ ਕਰਾਈ ਹੈ?
ਹਾਂਜੀ, ਅਸੀਂ ਉੱਥੇ ਦੱਸਿਆ ਸੀ ਬਲਾਕ 'ਚ, ਅਸੀਂ ਉੱਥੇ ਡੀਡੀਪੀਓ ਸਾਹਿਬ ਨੂੰ, ਬੀਡੀਓ ਸਾਹਿਬ ਦੀ ਨੌਲੇਜ 'ਚ ਲਿਆਂਦਾ ਸੀ, ਉੱਥੇ ਲੈਟਰਾਂ ਦਿੱਤੀਆਂ ਸੀ। ਉਹ ਵੀ ਕੱਲ ਸੈਕਟਰੀ ਸਾਹਿਬ ਆਏ ਇੱਥੇ, ਮੌਕਾ ਵੇਖ ਕੇ ਗਏ ਆ। ਹੁਣ ਉਹਨਾਂ ਨੂੰ ਮੰਗਲ ਸਿੰਘ ਜੀ।
ਕੀ ਨਾਮ ਸੈਕਟਰੀ ਦਾ?
ਹੁਣ ਇਹਨਾਂ ਦਾ ਉਹਨਾਂ ਨੂੰ ਬਿਆਨ ਇਹ ਆ ਕਿ ਇਹ ਜਿਹੜੀ ਜਗ੍ਹਾ ਵਾ, ਇਹ ਅਸੀਂ ਆਪ ਦੁਕਾਨਾਂ ਜਿਹੜੀਆਂ ਅਸੀਂ ਆਪ ਬਣਾ ਰਹੇ, ਕਮੇਟੀ ਬਣਾ ਰਹੀ ਆ। ਇੱਕ ਪਾਸੇ ਇਹ ਦੂਜੇ ਪਾਸੇ ਕਹਿ ਦਿੰਦੇ ਆ, ਕਦੇ ਜਸਵੀਰ ਸਿੰਘ ਜੀ ਨੂੰ ਕਹਿ ਦਿੰਦੇ ਆ ਵੀ ਜਿਹੜੇ ਸਾਬਕਾ ਸਰਪੰਚ ਰਹੇ ਪਹਿਲਾਂ, ਵੀ ਇਹ ਆ ਇਹਨਾਂ ਦੀ ਨਿਗਰਾਨੀ ਕਰਨ ਦੇ, ਕਦੇ ਇਹ ਕਹਿ ਦਿੰਦੇ ਅਵਤਾਰ ਸਿੰਘ ਨਿਗਰਾਨੀ ਕਰਨ ਦੇ ਆ।
ਹਨਾ, ਗੱਲ ਕੋਈ ਇਹਨਾਂ ਦੀ ਸਮਝ 'ਚ ਨਹੀਂ ਆਉਂਦੀ। ਜੇ ਤੇ ਕਮੇਟੀ ਬਣਾ ਰਹੀ ਆ ਤੇ ਇਹਨਾਂ ਕੋਈ ਨਾ ਕੋਈ ਤਾਂ ਮਤਾ ਪਾਇਆ ਹੀ ਹੋਊਗਾ, ਮਤਾ ਪਾ ਕੇ ਬਣਾਉਂਦੇ ਹੋਣਗੇ, ਮੈਂਬਰਾਂ ਦੇ ਸਾਈਨ ਹੋਏ ਹੋਣਗੇ ਤੇ ਉਹਨੂੰ ਵਿਖਾ ਦੇਣ ਸਾਰੇ ਪਿੰਡ ਨੂੰ।
ਤੁਹਾਡਾ ਇਹੋ ਹੀ ਕਹਿਣਾ ਹੈ ਕਿ ਪਾਰਦਰਸ਼ੀ ਢੰਗ ਦੇ ਨਾਲ ਜੇ ਵੇਚੀਆਂ ਆ ਤਦ ਵੀ ਪਿੰਡ ਪੂਰੇ ਨੂੰ ਦੱਸਿਆ ਜਾਵੇ।
ਦੱਸਿਆ ਜਾਵੇ ਜੀ, ਗੁੰਮਰਾਹ ਨਾ ਕੀਤਾ ਜਾਵੇ, ਸਾਰੇ ਪਿੰਡ ਦੀ ਨੌਲੇਜ ਹੋਣਾ ਚਾਹੀਦਾ, ਕਿਉਂਕਿ ਹੱਕ ਸਾਰੇ ਪਿੰਡ ਦਾ ਵਾ, ਗੁਰਦੁਆਰਾ ਸਾਰੇ ਪਿੰਡ ਦਾ ਵਾ। ਇਹ ਕਰਕੇ ਸਾਰੇ ਪਿੰਡ ਨੂੰ ਹੱਕ ਬਣਦਾ ਜੀ, ਇਹਦੀ ਜੋ ਵੀ ਇਹਨਾਂ ਕੀਤਾ ਜਾਂ ਕੋਈ ਮਤਾ ਪਾਇਆ, ਉਹ ਮਤਾ ਵਿਖਾ ਦੇਣ ਵੀ ਹਾਂ ਜੀ ਇਹ ਦੁਕਾਨਾਂ ਬਣਾਉਂਦੇ ਆ, ਵੀ ਕਮੇਟੀ ਬਣਾ ਰਹੀ ਆ।
ਇਹ ਸਾਰਾ ਕੰਮ ਤੁਸੀਂ ਕੀ ਮੰਨਦੇ ਜੋ, ਕਿਹਦੀ ਸ਼ਹਿ ਤੇ ਹੋ ਰਿਹਾ ਹੈ?
ਵੇਖੋ ਜੀ, ਹੁਣ ਇੱਥੇ ਤੇ ਕਮੇਟੀ ਅੱਗੇ ਲੱਗੀ ਆ, ਦਈ ਤੇ ਕਮੇਟੀ ਆ ਕਰਨ। ਹੁਣ ਅਸੀਂ ਤੇ ਕਮੇਟੀ ਨੂੰ ਪੁੱਛ ਸਕਦੇ ਆ ਵੀ ਭਾਈ ਜੇ ਤੁਸੀਂ ਬਣਾ ਰਹੇ ਜੇ ਜਾਂ ਕਿਸੇ ਨੂੰ ਦੇ ਰਹੇ ਜੇ, ਉਹਦਾ ਸਾਨੂੰ ਪ੍ਰੂਫ ਤੇ ਦਿਓ।
ਪਿੱਛੇ।
ਕੀ ਨਾਮ ਹੈ ਜੀ?
ਨਿਰਮਲ ਸਿੰਘ ਜੀ।
ਇਹ ਕੀ ਮਾਮਲਾ ਪੂਰਾ?
ਮਾਮਲਾ ਇਹ ਹੈ ਜੀ, ਇਹ ਮਤਲਬ ਸਾਂਝੀ ਜਗ੍ਹਾ ਸਾਡੇ ਪਿੰਡ ਦੀ, ਮਤਲਬ ਸਾਡੇ ਬਜ਼ੁਰਗਾਂ ਦੇ ਵੇਲਿਆਂ ਤੋਂ ਪਈ ਖਾਲੀ। ਇਹ ਹੁਣ ਸਾਡੇ ਗੁਰਦੁਆਰਾ ਸਾਹਿਬ ਦੇ ਮੈਂਬਰ ਆ, ਮਤਲਬ ਪ੍ਰਧਾਨ ਆ ਸਰਜੀਤ ਸਿੰਘ, ਕੁਛ ਹੋਰ ਉਹਨਾਂ ਦੇ ਨਾਲ ਮੈਂਬਰ ਆ। ਇਹਨਾਂ ਨੇ ਉਹ 46 ਲੱਖ ਦੀ ਵੇਚਤੀ ਹੈ। ਠੀਕ ਹੈ ਜੀ, ਉਹ 46 ਲੱਖ ਦੀ ਵੇਚਤੀ। ਪਹਿਲਾਂ ਤਾਂ ਕਹਿੰਦੇ ਸੀ ਵੀ ਮਜ਼੍ਹਬੀ ਸਿੰਘਾਂ ਨੂੰ, ਆਪਣੇ ਭਰਾਵਾਂ ਨੂੰ ਅਸੀਂ ਕੁਛ ਨਾ ਕੁਛ ਦੇਵਾਂਗੇ ਵਿੱਚ।
ਕਾਹਦੇ ਵਾਸਤੇ ਦੇਣਾ ਜੀ ਉਹ ਪੈਸੇ?
ਉਹ ਗੁਰਦੁਆਰੇ ਵਾਸਤੇ ਵੀ ਅਸੀਂ ਤੁਹਾਨੂੰ ਗੁਰਦੁਆਰੇ ਸਾਂਝ ਤੁਹਾਡੇ ਵੱਲ ਮਤਲਬ ਲਾਉਣਾ। ਹੁਣ ਉਹ ਕੀ ਹੋ ਗਿਆ ਜੀ, ਉਹ ਕਹਿੰਦੇ ਆ ਜੀ ਮਤਲਬ ਅਸੀਂ ਜਗ੍ਹਾ ਵੇਚੀ ਨਹੀਂ। ਜੇ ਉਹ ਜਗ੍ਹਾ ਵੇਚੀ ਨਹੀਂ ਆਪਾਂ, ਤੇ ਫਿਰ ਉਹ ਆਪਣਾ ਮਤਲਬ ਗੇਟ ਕਾਹਦੇ ਵਾਸਤੇ ਕਢਾਇਆ ਗਿਆ ਅਵਤਾਰ ਸਿੰਘ ਦਾ? ਇੱਕ ਬੰਨੇ ਕਹਿੰਦੇ ਆ ਵੀ ਅਸੀਂ ਜਗ੍ਹਾ ਉਹ ਵੇਚੀ ਨਹੀਂ ਹੈ। ਜੇ ਉਹ ਜਗ੍ਹਾ ਆਪਾਂ ਵੇਚੀ ਨਹੀਂ, ਫਿਰ ਉਹਦਾ ਮਤਲਬ ਗੇਟ ਕਾਹਦੇ ਵਾਸਤੇ? ਫਿਰ ਉਹ ਕਹਿੰਦੇ ਆ ਜੀ ਅਸੀਂ ਉਹਨੂੰ ਕੇਅਰ ਟੇਕਰ ਲਾਇਆ। ਕੇਅਰ ਟੇਕਰ ਕਾਹਦੇ ਵਾਸਤੇ ਲਾਇਆ ਜੀ? ਉਹਦੇ ਕੋਲੋਂ ਤੇ ਅਸੀਂ ਪਹਿਲਾਂ ਕੇਸ ਮਤਲਬ ਕਰਕੇ ਤੇ ਜਗ੍ਹਾ ਆਪਣੀ ਜਿੱਤੀ ਆ। ਉਹਦੇ ਕੋਲ ਪਹਿਲਾਂ ਕਢਵਾਈ ਆ। ਪਹਿਲਾਂ ਸਾਡੇ ਨਾਲ ਉਹਦਾ ਕੇਸ ਚੱਲਦਾ ਰਿਹਾ ਬੜਾ ਚਿਰ ਗੁਰਦੁਆਰਾ ਸਾਹਿਬ ਦਾ। ਉਹਦੇ ਕੋਲੋਂ ਕੇਸ ਕਰਵਾ ਕੇ ਜਗ੍ਹਾ ਕਢਵਾਈ ਆ, ਜਿੱਤੀ ਆ। ਤੇ ਹੁਣ ਉਸੇ ਬੰਦੇ ਨੂੰ ਕੇਅਰ ਟੇਕਰ ਲਾਤਾ ਜੀ। ਮਤਲਬ ਸਿਆਣੇ ਕਹਿੰਦੇ ਨੇ ਨਾ ਵੀ ਮਤਲਬ ਦੁੱਧ ਦੀ ਰਾਖੀ ਆਪਾਂ ਬਿੱਲੀ ਨੂੰ ਬਹਾਤਾ, ਉਹ ਗੱਲ ਬਣੀ ਹੈ ਜੀ।
ਪਹਿਲਾਂ ਉਹਨੇ ਕਬਜ਼ਾ ਕੀਤਾ ਸੀ?
ਪਹਿਲਾਂ ਉਹਨਾਂ ਨੇ ਕਬਜ਼ਾ ਕੀਤਾ ਸੀ, ਉਹਦੇ ਮਤਲਬ ਚਾਚਾ ਜੀ ਨੇ। ਉਹਦੇ ਨਾਲ ਕੇਸ ਮਤਲਬ ਚੱਲਦਾ 9 ਸਾਲ ਕੇਸ ਚੱਲਿਆ।
9 ਸਾਲ ਕੇਸ ਚੱਲਿਆ।
ਤੇ ਹੁਣ ਉਹਨਾਂ ਨੇ ਕਹਿ ਤਾ ਜੀ ਉਹਨੂੰ ਕੇਅਰ ਟੇਕਰ ਲਾਤਾ। ਕਦੀ ਕਹਿੰਦੇ ਆ ਜੀ ਅਸੀਂ ਪਹਿਲਾਂ ਲੱਖਾ ਸਿੰਘ ਨੂੰ ਲਾਇਆ, ਕਦੀ ਕਿਸੇ ਨੂੰ ਕਹਿੰਦੇ ਆ ਜੀ।
ਕਾਰਨ ਕੀ ਸਮਝਦੇ ਹੋ?
ਹਾਂਜੀ?
ਕਾਰਨ ਕੀ ਸਮਝਦੇ ਹੋ?
ਕਾਰਨ ਇਹ ਹੈ ਜੀ, ਉਹ ਜਗ੍ਹਾ ਵਿਕੀ ਹੈ।
ਪਹਿਲਾਂ ਇਹਨਾਂ ਬਿਆਨ ਵੀ ਦਿੱਤੇ।
ਪਹਿਲਾਂ ਇਹਨਾਂ ਬਿਆਨ ਵੀ ਦਿੱਤੇ ਆ, ਸਾਡੇ ਕੋਲ ਪ੍ਰੂਫ ਹੈਗੇ ਆ ਜੀ। ਮਤਲਬ ਵੀਡੀਓ ਦੇ ਵਿੱਚ, ਮੀਡੀਆ ਦੇ ਸਾਹਮਣੇ ਇਹਨਾਂ ਨੇ ਬੋਲਿਆ ਕਿ ਅਸੀਂ ਜਗ੍ਹਾ ਵੇਚ ਕੇ ਤੇ ਮਤਲਬ ਉਹ ਲੰਗਰ ਘਰ ਬਣਾਇਆ ਸਾਹਮਣੇ। ਹੁਣ ਇਹ ਕਹਿੰਦੇ ਆ ਜੀ ਉਹ ਮਤਲਬ ਜਗ੍ਹਾ ਅਸੀਂ ਵੇਚੀ ਨਹੀਂ। ਮਤਲਬ ਪੈਸਿਆਂ ਦੀ ਦੇਣ ਦੀ ਵਾਰੀ ਆਈ ਹੁਣ ਇਹਨਾਂ ਨੂੰ ਭਰਾਵਾਂ ਨੂੰ, ਤੇ ਕਹਿੰਦੇ ਉਹ ਜਗ੍ਹਾ ਅਸੀਂ ਵੇਚੀ ਨਹੀਂ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਹੈ?
ਅਸੀਂ ਤੇ ਕਹਿੰਦੇ ਇਹਨਾਂ ਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ ਜੀ।
ਹੈਲੋ।
ਨਜਾਇਜ਼ ਹੋਣ ਡਿਆ ਬਹੁਤ। ਸਾਡੇ ਗੁਰਦੁਆਰਾ ਸਾਹਿਬ ਆ, ਸਾਨੂੰ ਉੱਥੇ ਮਤਲਬ ਮੇਰਾ ਭਤੀਜਾ ਵਾ, ਮਤਲਬ ਸਰਦਾਰ ਸਿੱਖ ਮਤਲਬ ਅੰਮ੍ਰਿਤਧਾਰੀ ਆ, ਉਹ ਮਤਲਬ ਉੱਥੇ ਪਾਠ ਵੀ ਕਰਦਾ ਰਿਹਾ ਤੇ ਉਹਨਾਂ ਨੇ ਉੱਥੋਂ ਵੀ ਉਹਨਾਂ ਨੂੰ ਵੀ ਡੱਕਤਾ ਵੀ ਪਾਠ ਨਹੀਂ ਕਰਨਾ।
46 ਲੱਖ ਦੀ ਤੁਸੀਂ ਗੱਲ ਕਰਦੇ ਹੋ, 46 ਲੱਖ ਅਕਸਰ ਖਾਤੇ 'ਚ ਹੀ ਗਿਆ ਹੋਏਗਾ।
40 ਲੱਖ ਜੀ, ਉਹ ਅੱਜ ਤੱਕ ਕੈਸ਼ ਉਹਨਾਂ ਕੋਲ ਪੈਸੇ ਆ ਸਾਰੇ।
ਅੱਛਾ ਜੀ।
ਪਹਿਲਾਂ ਵੀ ਸਾਡੇ ਮਤਲਬ ਗੁਰਦੁਆਰਾ ਸਾਹਿਬ ਦੀ 7-8 ਕਿੱਲੇ ਜ਼ਮੀਨ ਆ, ਉਹ ਵੀ ਨਹੀਂ ਅੱਜ ਤੱਕ ਸਾਨੂੰ ਉਹਨਾਂ ਕੋਈ ਹਿਸਾਬ ਨਹੀਂ ਦਿੱਤਾ। ਪਹਿਲਾਂ ਸਰਜੀਤ ਸੋਹਣਾ ਦੇ ਫਾਦਰ ਸਾਹਿਬ ਰਹੇ ਆ ਉੱਥੇ ਮਤਲਬ ਪ੍ਰਧਾਨ। ਜ਼ਿਮੀਂਦਾਰ ਹੀ ਮਤਲਬ ਜੱਟ ਸਿੱਖ ਹੀ ਆਖੀ ਜਾਂਦੇ, ਗੁਰਦੁਆਰਾ ਹੀ ਜੱਟ ਸਿੱਖ ਦਾ, ਤੇ ਬਾਕੀ ਬਰਾਦਰੀਆਂ ਕਿੱਥੇ ਗਈਆਂ? ਮਤਲਬ ਸਾਡੀ ਦੂਜੀਆਂ ਬਰਾਦਰੀਆਂ, ਘੁਮਿਆਰ ਸਿੰਘ ਆ ਜੀ, ਮਹਿਰੇ ਸਿੰਘ ਆ, ਨਾਈ ਆ, ਛੀਂਬੇ ਆ, ਸਾਰੇ ਬਰਾਦਰੀਆਂ ਸਾਡੀਆਂ ਸਤਿਕਾਰਯੋਗ ਆ। ਉਹ ਬਰਾਦਰੀਆਂ ਫਿਰ ਸਾਡੀਆਂ ਕਿੱਥੇ ਗਈਆਂ ਜੇ ਜੱਟਾਂ ਸਿੱਖਾਂ ਦੇ ਗੁਰਦੁਆਰੇ ਤੇ ਵੀ ਸਾਡੇ ਪਿੰਡ 'ਚ ਕੀ ਹੈ ਜੀ?
ਗੁਰਦੁਆਰੇ ਜਗ੍ਹਾ, ਗੁਰਦੁਆਰਾ ਨਾਮ, ਗੁਰਦੁਆਰਾ ਨਾਮ, ਪੁਰਾਣੀ ਜਗ੍ਹਾ, ਅੱਜ ਤੋਂ 50 ਸਾਲ ਪੁਰਾਣੀ ਗੁਰਦੁਆਰਾ ਜਗ੍ਹਾ।
73 ਦੀ ਰਜਿਸਟਰੀ ਸਾਡੀ।
ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਜੀ?
ਰਜਿਸਟਰੀ ਆ।
ਕੀ ਨਾਮ ਤੁਹਾਡਾ ਜੀ?
ਹਰਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਦੇ।
ਕੀ ਮਾਮਲਾ ਜਗ੍ਹਾ ਨੂੰ ਲੈ ਕੇ ਜੋ?
ਜਗ੍ਹਾ ਗੁਰਦੁਆਰੇ ਦੀ ਜਗ੍ਹਾ ਵਾ।
ਅੱਛਾ।
ਹਾਂਜੀ।
ਗੁਰਦੁਆਰੇ ਦੀ ਦੁਕਾਨਾਂ ਬਣਾਉਣ ਦਾ।
ਬਣਾਉਣਾ ਹੈ।
ਤੇ ਜਿਹੜਾ ਇੱਕ ਧਿਰ ਕਹਿ
ਕਾਗਜ਼ ਇੱਕ ਤੇ ਜੋ ਮਰਜ਼ੀ ਕਹੀ ਜਾਵੇ, ਸਾਰੇ ਕਾਗਜ਼ ਪੱਤਰ ਵਿਖਾਉਣ।
ਲਾਉਣ ਅਦਾਲਤ ਤੇ ਜਾਣ,
ਅਦਾਲਤ ਤੇ ਜਾਣ, ਪੁਲਿਸ ਦੇ ਜਾਣ, ਜਿੱਥੇ ਮਰਜ਼ੀ ਜਾਣ।
ਮਰੀ ਜਾਣ।
ਅਦਾਲਤ 'ਚ ਕੋਈ ਕੇਸ ਚੱਲਦਾ ਪਿਆ?
ਸਾਡਾ ਜਿੱਤਿਆ, ਅਸੀਂ ਜਿੱਤਿਆ ਤਾਂ ਹੀ ਕੀਤਾ ਚੱਲ।
ਜਿੱਤਿਆ ਆ ਜਿੱਤਿਆ।
ਅੱਛਾ, ਜਿਹੜੀ ਵੇਚਣ ਦੀ ਗੱਲ ਕਹਿੰਦੇ ਗੁਰਦੁਆਰੇ ਦੀ
ਵੇਚੀ ਨਹੀਂ।
ਕੋਈ ਵੇਚੀ ਨਹੀਂ ਜੀ ਜਗ੍ਹਾ, ਗੁਰਦੁਆਰੇ ਦੀ ਦੁਕਾਨਾਂ ਬਣ ਰਹੀਆਂ।
ਜਗ੍ਹਾ ਵੇਚਣ ਦੀ ਗੱਲ
ਗੁਰਦੁਆਰੇ ਦਾ ਮੈਂ ਕੋਈ ਨਹੀਂ ਵੇਚੀ ਮਤਲਬ।
ਸਾਂਭ ਸੰਭਾਲ ਨੂੰ, ਸਾਂਭ ਸੰਭਾਲ ਨੂੰ ਦਿੱਤੀ ਆ, ਦਿੱਤੀ ਆ ਜੀ ਇਹ ਤੋਂ ਸਾਂਭ ਸੰਭਾਲ ਨੂੰ।
ਉਹ ਕਹਿ ਰਹੇ ਨੇ ਜਗ੍ਹਾ ਵੇਚੀ
ਸਾਂਭ ਸੰਭਾਲ ਨੂੰ ਦਿੱਤੀ ਆ।
ਹੁਣ ਸਮਾਨ ਸਮੂਨ ਰੱਖਣ ਦਿੱਤੀ।
ਉਹਨਾਂ ਦਾ ਕਹਿਣਾ 9 ਸਾਲ ਕੇਸ ਲੜ ਕੇ ਅਵਤਾਰ ਸਿੰਘ ਕੋਲੋਂ ਛਡਾਈ ਸੀ।
ਕਿਹਨ ਲੜਿਆ? ਕਿਹਨ ਲੜਿਆ ਉਹਨਾਂ ਨੂੰ ਪਿੱਛੋਂ ਜਿਹੜੇ ਕਹਿੰਦੇ ਆ? ਅਸੀਂ ਲੜਿਆ, ਅਸੀਂ ਲੜਿਆ, ਅਸੀਂ ਆਪਣੇ ਸਾਡੇ ਹੱਕ 'ਚ ਹੋਈ ਆ।
ਪੰਚਾਇਤ ਨੇ ਲੜਿਆ।
ਲੜਦੇ ਨਾਲ
ਉਹ ਵਿਖਾਉਣ ਕੋ
ਲੜਿਆ ਗੁਰਦੁਆਰੇ ਪ੍ਰਧਾਨਾਂ ਨੇ।
ਅੱਛਾ ਜੀ।
ਮੈਂ ਤਾਂ ਕਮੇਟੀ ਲੜਿਆ ਕੇਸ ਮਾਰਾ।
ਪੰਚਾਇਤ ਦੇ
ਗੁਰਦੁਆਰਾ ਕਮੇਟੀ ਲੜਿਆ। ਹਾਂਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ।
ਇਹ ਕੀ ਪੂਰਾ ਮਾਮਲਾ ਕੀ ਹੈ ਆਖਰ ਦੋ ਤਰ੍ਹਾਂ ਤੋਂ ਆਹਮੋ ਸਾਹਮਣੇ ਨੇ?
ਮਾਮਲਾ ਭਾਈ ਸਾਹਿਬ ਗੁਰਦੁਆਰੇ ਦੀ ਜਗ੍ਹਾ ਵਾ ਇਹ।
ਹਾਂਜੀ।
ਗੁਰਦੁਆਰਾ ਬਣਾਉਣ ਡਿਆ ਸਭ ਕੁਝ ਇੱਥੇ। ਅੱਜ ਨਵੀਂ ਜਗ੍ਹਾ ਨਹੀਂ ਕੋਈ, ਦੋ ਚ ਪੰਜਾਂ ਸਾਲਾਂ ਦੀ 50 ਸਾਲ ਪੁਰਾਣੀ ਜਗ੍ਹਾ ਵਾ। ਸਾਡੇ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਆ ਗਏ ਆ, ਹੋਰ ਮੌਜੂਦਾ ਮੈਂਬਰ ਸਾਹਿਬ ਸਾਰਾ, ਜਿਹਨੂੰ ਮਰਜ਼ੀ ਦੀ ਪੁੱਛੋ, ਕੋਈ ਦੱਸੇ ਮਤਲਬ ਵੀ ਇਹ।
ਇਹ ਇਸ ਗੁਰਦੁਆਰੇ ਦੇ ਅਧਿਕਾਰ ਕਿਸ ਧਿਰ ਦਾ ਹੈ?
ਕਿਹੜਾ ਦਾ? ਗੁਰਦੁਆਰਾ ਕਮੇਟੀ, ਜੱਟ ਸਿੱਖਾਂ ਦਾ ਗੁਰਦੁਆਰਾ।
ਅੱਛਾ ਜੀ।
ਜੱਟ ਸਿੱਖ ਗੁਰਦੁਆਰਾ। ਹਾਂਜੀ। ਰਜਿਸਟਰੀ ਆ, ਰਜਿਸਟਰੀ ਅਵਤਾਰ ਨਹੀਂ ਹੈਗਾ।
ਅਵਤਾਰ ਨਹੀਂ ਹੈਗਾ ਜੀ ਇੱਥੇ। ਨਿੱਕੀ ਨੂੰ ਪੁੱਛ ਹੈਗੀਆਂ ਤੇ ਲਿਫਾਫਾ ਵੇਖ।
ਆਹੋ।
ਇੱਥੇ ਉਹ ਲੰਗਰ ਹਾਲ ਬਣਦਾ ਪਿਆ ਵਾ, ਜੰਜ ਘਰ ਬਣਦਾ, ਉਹ 'ਚ ਕੀ ਬਣਦਾ ਦੁਕਾਨ?
ਇਹ ਦੁਕਾਨਾਂ ਬਣਾਉਣ ਡਿਆ ਸੀ, ਲੰਗਰ ਹਾਲ ਕਾਇਮ ਉੱਧਰ ਬਣ ਡਿਆ ਸਾਡਾ।
ਸਰਪੰਚ, ਸਰਪੰਚ।
ਹਾਂਜੀ।
ਸਰਪੰਚ, ਸਾਬਕਾ ਸਰਪੰਚ।
ਆਵੇ ਸਾਬਕਾ ਸਰਪੰਚ ਆ ਗਿਆ, ਸਾਬਕਾ ਸਰਪੰਚ।
ਹਾਂਜੀ, ਇਹ ਦੱਸੋ।
ਹਾਂਜੀ, ਇਹਨਾਂ ਕੋਲ ਸਬੂਤ ਲਿਆ ਕੇ ਵਿਖਾਓ ਤੁਹਾਨੂੰ।
ਮੇਰਾ ਨਾਮ ਜਸਬੀਰ ਸਿੰਘ ਜੀ।
ਇਹ ਜਿਹੜਾ ਪੂਰਾ ਮਾਮਲਾ ਕੀ ਹੈ ਇਸ ਗੁਰਦੁਆਰੇ ਦੀ ਜਗ੍ਹਾ ਦਾ?
ਇਹ ਜਗ੍ਹਾ ਜਿਹੜੀ ਆ ਜੱਟ ਸਿੱਖ ਗੁਰਦੁਆਰਾ ਦੇ ਨਾਂ ਤੇ ਆ। 1973 ਚ ਇਹਦੀ ਰਜਿਸਟਰੀ ਹੋਈ। ਠੀਕ ਆ, 50 ਸਾਲ ਇਹਦਾ ਕਬਜ਼ਾ ਹੋ ਗਿਆ।
ਇਹ ਜਗ੍ਹਾ ਤੇ ਪਹਿਲੋਂ ਕਿਸੇ ਜਗ੍ਹਾ ਨੂੰ ਕਿਰਾਏ ਤੇ ਦਿੱਤੀ ਸੀ, ਉਹਨੇ ਇੱਥੇ ਮਾਲਕ ਮਾਲਕ ਬਣਨਾ ਚਾਹੁੰਦਾ ਸੀ। ਅਸੀਂ ਉਦੋਂ ਅਦਾਲਤ ਤੇ ਕੇਸ ਪਾ ਕੇ ਸਾਡੇ ਕੋਲ ਦੋ ਡਿਗਰੀਆਂ ਪਹਿਲੀਆਂ।
ਦੋ ਕੇਸ ਜਿੱਤੇ ਉਦੋਂ
ਹੁਣ ਵੀ ਸਾਨੂੰ ਅਦਾਲਤ ਨੇ ਸਟੇ ਦਿੱਤਾ ਵੀ ਤੁਸੀਂ ਆਪਣਾ ਕੰਮ ਕਰੋ। ਗੁਰਦੁਆਰਾ ਕਮੇਟੀ ਨੇ ਦਿੱਤਾ ਵੀ ਤੁਸੀਂ ਆਪਣਾ ਕੰਮ ਕਰੋ।
ਸਟੇ ਹੋਇਆ ਕਿ ਆਰਡਰ ਦਿੱਤਾ ਉਹਨਾਂ ਨੂੰ?
ਆਰਡਰ ਦਿੱਤਾ ਜੀ, ਆਰਡਰ ਦਿੱਤਾ। ਉਹਦੇ ਵਿੱਚ ਸਾਡੀਆਂ ਗਵਾਹੀਆਂ ਹੋਣੀਆਂ, ਇੱਕ ਗਵਾਹੀ ਹੋ ਗਈ ਆ, ਦੋ ਗਵਾਹੀਆਂ ਹੁਣ ਮੇਰੀ ਵੀ ਹੋਣੀ ਆ, ਕਿਉਂਕਿ ਮੈਂ 1993 ਪਹਿਲੀ ਵਾਰ ਸਰਪੰਚ ਬਣਿਆ। 2013 'ਚ ਫਿਰ ਮੈਂ ਬਣਿਆ, 2008 ਮੇਰੀ ਭਰਜਾਈ ਬਣੀ ਆ।
ਠੀਕ ਹੈ।
ਠੀਕ ਆ ਨਾ, 35 ਸਾਲ ਤੇ ਮੈਂ ਹੋ ਗਿਆ ਵੀ ਇਹ ਜਗ੍ਹਾ ਤੇ ਗੁਰਦੁਆਰੇ ਦੀ ਜਗ੍ਹਾ ਇੱਥੇ ਉਹ ਕੋਈ ਮਾਲਕ ਨਹੀਂ ਹੈਗਾ।
ਕੋਈ ਮਤਾ ਵੀ ਵਗੈਰਾ ਪਾਇਆ ਗਿਆ ਬਣਾਉਣਾ ਤੇ ਨਹੀਂ?
ਨਹੀਂ ਤੇ ਕੋਈ ਬੰਦਾ ਨਹੀਂ।
ਮਤਾ।
ਨਹੀਂ, ਮਤਾ ਉਹਨਾਂ ਪਾਇਆ, ਕਮੇਟੀ ਨੇ ਪਾਇਆ ਜੀ।
ਗੁਰਦੁਆਰੇ ਦੀ ਕਮੇਟੀ ਨੇ ਪਾਇਆ।
ਵੀ ਨਿਊਜ਼ ਚੱਲੀ ਸੀ ਜਿਹਦੇ ਵਿੱਚ ਮੇਰੇ ਖਿਆਲ ਨਾਲ ਇਹ ਭਾਈ ਸਾਹਿਬ ਜੀ ਜਾਂ ਉਹ ਭਾਈ ਸਾਹਿਬ ਜੀ, ਉਹਦੇ ਵਿੱਚ ਕਹਿ ਰਿਹਾ ਕਿ ਅਸੀਂ ਇਹ ਜਗ੍ਹਾ ਵੇਚ ਵੇਚ ਦਿੱਤੀ।
ਨਹੀਂ, ਕੋਈ ਵੇਚੀ ਨਹੀਂ ਜਗ੍ਹਾ।
ਪਰ ਪਹਿਲੋਂ ਬਿਆਨ ਤੁਹਾਡੇ ਆ ਰਹੇ ਸੀ।
ਸਾਨੂੰ ਵਿਖਾਓ ਕਿਹਦਾ ਬਿਆਨ।
ਹਾਂ, ਕੋਈ ਨਾ, ਦਿਖਾ ਦਿੰਦੇ ਹਾਂ।
ਹਾਂ, ਕੋਈ ਜਗ੍ਹਾ ਨਹੀਂ ਵੇਚੀ, ਨਾ ਕਮੇਟੀ ਨੇ ਵੇਚੀ, ਨਾ ਪੰਚਾਇਤ ਨੇ ਵੇਚੀ ਹੈ। ਇਹਦਾ ਮਾਲਕ ਜੱਟ ਸਿੱਖ ਗੁਰਦੁਆਰਾ ਕਮੇਟੀ ਆ।
ਜਿਹੜੇ ਸਰਦਾਰ ਅਵਤਾਰ ਸਿੰਘ ਆ, ਉਹ ਪੱਕੀ ਕਮੇਟੀ ਦੇ ਮੈਂਬਰ ਹੈ ਕਿ ਜਾਂ ਉਹ ਪਿੰਡ ਦੇ ਵਾਸੀ ਹੋਣ?
ਨਹੀਂ,
ਉਹ ਨਹੀਂ, ਉਹ ਤੋਂ ਅਲੱਗ, ਉਹ ਅਸੀਂ ਉਹ ਕੋ ਪਾਣੀ ਲਿਆ ਤੇ ਉਹ ਜਿਹੜੀ ਉਹ ਉਹ ਜਿਹੜੀ
ਰਾਹ ਕੱਢਿਆ। ਗੁਆਂਢ ਆ।
ਉਹ ਜਿਹੜੀ
ਅੱਜ ਤੁਸੀਂ ਕਹਿ ਰਹੇ ਜੋ ਕਿ ਇਹ ਜਗ੍ਹਾ ਵੇਚੀ ਨਹੀਂ ਹੈਗੀ, ਇੱਥੇ ਦੁਕਾਨਾਂ ਬਣ ਰਹੀਆਂ ਨੇ।
ਹਾਂਜੀ।
ਇਹ ਜਗ੍ਹਾ ਗੁਰਦੁਆਰਾ ਸਾਹਿਬ ਦੀ ਹੈ।
ਹਾਂਜੀ ਹਾਂਜੀ।
ਅਗਰ ਕੱਲ ਨੂੰ ਕਿਤੇ ਪਤਾ ਲੱਗ ਜੇ ਕਿ ਇਹ ਜਗ੍ਹਾ ਵੇਚੀ ਹੋਈ ਆ?
ਹਾਂਜੀ।
ਵੇਖੋ ਜੀ, ਅਸੀਂ ਕਿਰਾਏ ਤੇ ਵੀ ਦੇ ਸਕਦੇ, ਸਭ ਕੁਝ ਦੇ ਸਕਦੇ, ਸਾਡੇ ਕੋਲ ਸਾਡੇ ਨੂੰ ਕੋਈ ਕਰ ਸਕਦਾ?
ਉਹ ਫਿਰ ਉਹ
ਜੋ ਮਰਜ਼ੀ ਮਰਜ਼ੀ ਦੇਈਏ।
ਨਹੀਂ, ਅਸੀਂ ਗੁਰਦੁਆਰੇ ਦੀ ਆਮਦਨ ਵਧਾਉਣੀ ਆ, ਅਸੀਂ ਤੇ ਗੁਰਦੁਆਰੇ ਦੀ ਜ਼ਮੀਨ ਵੀ ਵੇਚਣੀ ਚਾਹੁੰਦੇ ਆ ਵੀ ਅਸੀਂ ਉੱਥੇ ਵੇਚ ਕੇ 5 ਕਿੱਲੇ ਗਾਂਹ ਅਸੀਂ 15-20 ਕਿੱਲੇ ਬਣਾ ਲਈਏ।
ਅਸੀਂ ਜਿੱਥੇ ਮਰਜ਼ੀ ਦੇਈਏ।
ਇਹ ਉਹ ਪਿੰਡ ਉੱਥੇ ਉੱਥੇ ਪਿੰਡ ਉੱਥੇ ਰਾਜ ਕਰੂਗਾ।
ਸਾਡੇ ਤੇ
ਜਿਹੜੀ ਫਿਰ ਦੂਜੀ ਪਾਰਟੀ ਆ, ਆਖਰ ਕਿਉਂ ਉਹ ਆਵਾਜ਼ ਉਠਾਉਂਦੀ ਵੀ, ਇਹਦੇ ਬਾਰੇ ਦੱਸ ਦਿਓ।
ਹਾਂਜੀ।
ਜਾ ਕੇ ਉਹਨਾਂ ਨੂੰ ਪੁੱਛੋ ਜੀ।
ਉਹ ਇਹ ਸਵਾਲ ਉਹਨਾਂ ਪੁੱਛੋ ਵੀ ਉਹ ਤੇ ਅਸੀਂ ਨਹੀਂ ਕੋਈ ਬੋਲ ਸਕਦੇ, ਅਸੀਂ ਸਿਰਫ ਆਪਣੀ ਜਗ੍ਹਾ 'ਚ ਬੋਲਦਾ, ਇਹ ਗੁਰਦੁਆਰੇ ਦੀ ਜਗ੍ਹਾ ਵਾ।
ਉਹਨਾਂ ਦਾ ਇਹ ਕਹਿਣਾ ਵਾ ਵੀ ਜਗ੍ਹਾ ਜਿਹੜੀ ਉਹ ਸਾਂਝੀ ਜਗ੍ਹਾ ਵਾ।
ਕੋਈ ਸਾਂਝੀ ਜਗ੍ਹਾ ਨਹੀਂ ਕੋਈ।
ਸਾਂਝਾ ਹੈ ਜਾਂ
ਨਹੀਂ ਕੋਈ
ਨਾ ਨਾ, ਉਹ ਸਿੱਖ ਜੱਟ ਸਿੱਖ ਗੁਰਦੁਆਰਾ ਸਾਹਮਣੇ ਹੈ ਜੀ। ਹਾਂਜੀ। ਉਹ ਕੋਈ ਸਾਂਝਾ ਗੁਰਦੁਆਰਾ ਨਹੀਂ ਆ। ਉਹ 'ਚ ਜੱਟ ਜਨਰਲ ਵੀ ਆ ਜਾਂਦੇ, ਬੀਸੀ ਵੀ ਆ ਜਾਂਦੇ ਉਹ ਗੁਰਦੁਆਰੇ।
ਸਾਰੇ ਜਾਂਦੇ ਆ, ਸਾਰੇ ਜਾਂਦੇ।
ਇਹਨੂੰ ਰੋਕ ਟੋਕ
ਐਸੀ ਕੋਟੇ ਦਾ ਇੱਧਰ ਗੁਰਦੁਆਰਾ।
ਉਹ ਗੁਰਦੁਆਰਾ ਇੱਧਰ ਇਹਨਾਂ ਦਾ।
ਉਹਨਾਂ ਦਾ ਗੁਰਦੁਆਰਾ ਇੱਧਰ ਹੈ ਐਸੀ ਦਾ।
ਠੀਕ ਹੈ।
ਹਾਂਜੀ।
ਜੀ, ਆਪਣਾ ਤੇ ਕਿਹੜਾ ਪਿੰਡ ਹੈ?
ਮੈਂ ਜਸਵੀਰ ਸਿੰਘ, ਸਾਬਕਾ ਸਰਪੰਚ, ਪਿੰਡ ਬਾਲਾ ਚੱਕ ਤੋਂ ਹਾਂ।
ਤੇ ਕੀ ਮਸਲਾ ਜੇ ਸਾਰਾ ਜਿਹੜਾ ਮੇਨ ਰੋਡ ਤੇ ਜਗ੍ਹਾ ਵਾ, ਉਹ ਤੁਹਾਡੇ ਤੇ ਬਲੇਮ ਕਰਦੇ ਪਏ ਆ ਵੀ 46 ਲੱਖ ਦੀ ਬਿਨਾਂ ਦੱਸਿਓ ਸਾਨੂੰ ਵੇਚਤੀ ਹੈ, ਸਾਡਾ ਵੀ ਇੱਥੇ ਅੱਧ ਦਾ ਹਿੱਸਾ ਬਣਦਾ?
ਵੇਖੋ ਜੀ, ਉਹ ਜਗ੍ਹਾ ਅਲਾਟਮੈਂਟ ਵਿੱਚ ਸਰਪੰਚ ਅਸਰ ਸਿੰਘ ਦੇ ਨਾਂ ਤੇ ਹੋਈ ਸੀ। ਅਸਰ ਸਿੰਘ ਸਰਪੰਚ ਨੇ ਗਾਂਹ ਇਹ ਜਗ੍ਹਾ ਗੁਰਦੁਆਰੇ ਜੱਟ ਸਿੱਖ ਗੁਰਦੁਆਰਾ ਨੂੰ ਦੇ ਦਿੱਤੀ ਸੀ। ਤੇ ਉਹ ਪਿਛਲੇ ਮਾਘੀ ਤੇ ਆ ਜਿਹੜੀ ਆਪਣਾ 2025 2024 ਨੇ ਗੁਰਦੁਆਰੇ ਮਤਾ ਪਾਸ ਹੋਇਆ ਵੀ ਉਹ ਜਗ੍ਹਾ ਵੇਚ ਕੇ ਇੱਕ ਸਾਂਝਾ ਜੰਜਗਾ ਬਣਾਇਆ ਜਾਵੇ, ਜਿਸ ਨੂੰ ਹਰ ਇੱਕ ਵਰਗ ਵਰਤ ਸਕਦਾ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਵੱਡੇ ਵੱਡੇ ਲੋਕ ਤੇ ਪੈਲਸਾਂ 'ਚ ਕੰਮ ਕਰਦੇ, ਸਿਰਫ ਅਸੀਂ ਗਰੀਬ ਆਦਮੀਆਂ ਵਾਸਤੇ ਇਹ ਜੰਜ ਘਰ ਬਣਾਇਆ।
ਉਹ ਕਹਿੰਦੇ ਵੀ ਛੱਪੜ ਦੀ ਜਗ੍ਹਾ ਵਲ ਕੇ ਵੀ ਸਾਡਾ ਹਿੱਸਾ ਬਣਦਾ ਸੀ ਤੇ ਇਹਨਾਂ ਨੇ ਆਹ ਜੰਜ ਘਰ ਬਣਾਤਾ।
ਨਹੀਂ, ਵੇਖੋ ਜੀ, ਛੱਪੜ ਦੀ ਜਗ੍ਹਾ ਪੰਚਾਇਤ ਦੇ ਹੱਕ 'ਚ ਹੀ ਆਉਂਦੀ ਆ, ਪੰਚਾਇਤ ਦੀ ਸਹਿਮਤੀ ਹੈ, ਪੰਚਾਇਤ ਦੇ, ਕਿਉਂਕਿ ਇਹ ਜਗ੍ਹਾ ਕੋਈ 15-20 ਸਾਲ ਤੋਂ ਇਸ ਦਾ ਵੀ ਪਹਿਲਾਂ ਅਸੀਂ ਮਿੱਟੀ ਮੁੱਟੀ ਪਾਉਂਦੇ ਰਹੇ 15-20 ਸਾਲ ਤੋਂ, ਫਿਰ ਪਿਛਲੇ ਸਾਲ ਇਹ ਜਗ੍ਹਾ ਵੇਚ ਕੇ ਫਿਰ ਅਸੀਂ ਇਹ ਜੰਜ ਘਰ ਗਰੀਬ ਜਨਤਾ ਵਾਸਤੇ ਬਣਾ, ਅਮੀਰਾਂ ਵਾਸਤੇ ਨਹੀਂ। ਅਮੀਰ ਤੇ ਤੁਹਾਨੂੰ ਪਤਾ ਵੀ ਪੈਸਾ ਜੀ ਕੰਮ ਜਾ ਕੇ ਕਰਾਉਂਦੇ ਆ।
ਕਿਸ ਤਰ੍ਹਾਂ ਤੁਸੀਂ ਵੇਖਦੇ ਜੇ ਸਰਦਾਰ ਸਾਹਿਬ, ਇਹ ਮਸਲਾ ਜਿਹੜਾ ਕਿਸ ਤਰ੍ਹਾਂ ਨਿਬੜ ਸਕਦਾ?
ਵੇਖੋ ਜੀ, ਅਸੀਂ ਤਾਂ ਉਹਨਾਂ ਨੂੰ ਆਖਿਆ, ਮੌਕੇ ਮੌਜੂਦਾ ਸਰਪੰਚ, ਇਹਨਾਂ ਨੂੰ ਆਖਿਆ ਦੋ ਚਾਰ ਬੰਦੇ ਬਹਿ ਕੇ ਆ ਕੇ ਗੱਲ ਕਰ ਲਓ, ਜੋ ਸਾਡੇ ਵੱਲੋਂ ਗੁਰਦੁਆਰੇ ਕੋਲ ਬਣਦਾ ਹੋਊਗਾ ਥੋੜ੍ਹੀ ਬਹੁਤੀ ਸੇਵਾ ਤੁਹਾਨੂੰ ਦਵਾਂ। ਅੱਗੇ ਵੀ ਇਹਨਾਂ ਨੂੰ 1 ਲੱਖ ਰੁਪਇਆ ਇਕੱਠਾ ਕਰਕੇ ਦਿੱਤਾ ਗੁਰਦੁਆਰੇ ਚਲਾਉਣ ਵਾਸਤੇ।